ਅਮਿਤ ਸ਼ਾਹ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਪਿਛਲੇ ਦਿਨੀਂ ਜੋ ਪਾਰਲੀਮੈਂਟ ਵਿੱਚ ਅਮਿਤ ਸ਼ਾਹ ਨੇ ਬਾਬਾ ਸਾਹਿਬ ਅੰਬੇਦਕਰ ਬਾਰੇ ਅਪਮਾਨਜਨਕ ਸ਼ਬਦ ਬੋਲੇ ਸਨ, ਉਸ ਦੀ ਨਿਖੇਧੀ ਕਰਨ ਲਈ ਪਿੰਡ ਪੋਸੀ ਦੇ ਵਿੱਚ ਅੱਜ ਪਿੰਡ ਦੇ ਪਤਵੰਤੇ ਸੱਜਣਾਂ ਦਾ ਇਕੱਠ ਹੋਇਆ ਤੇ ਉਸ ਦੇ ਵਿੱਚ ਅਮਿਤ ਸ਼ਾਹ ਦੇ ਇਸ ਬਿਆਨ ਦੀ ਸਖਤ ਨਿਖੇਧੀ ਕੀਤੀ ਗਈ ਅਤੇ ਪਿੰਡ ਦੇ ਜਮਹੂਰੀ ਲੋਕਾਂ ਵੱਲੋਂ ਇਸ ਗੱਲ ਦੀ ਮੰਗ ਕੀਤੀ ਗਈ ਕਿ ਅਮਿਤ ਸ਼ਾਹ ਨੂੰ ਤੁਰੰਤ ਕੈਬਨਿਟ ਚੋਂ ਬਾਹਰ ਕੀਤਾ ਜਾਵੇ। ਇਸ ਸੰਬੰਧ ਜ਼ਿਆਦਾ ਗੱਲਬਾਤ ਬਾਰੇ ਜਾਣਕਾਰੀ ਸਾਨੂੰ ਦੇ ਰਹੇ ਮਾਸਟਰ ਸ਼ਾਦੀ ਰਾਮ ਕਪੂਰ ਜੀ। ਹਾਂਜੀ, ਦੱਸੋ ਅੱਜ ਦੇ ਪ੍ਰੋਗਰਾਮ ਬਾਰੇ ਜੀ।
ਇਸ ਤਰ੍ਹਾਂ ਜੀ, ਜੋ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ, ਮਤਲਬ ਅਮਿਤ ਸ਼ਾਹ ਆਪਣੇ ਬਾਬਾ ਅੰਬੇਦਕਰ ਜੀ ਬਾਰੇ ਗਲਤ ਬਿਆਨਬਾਜ਼ੀ ਕੀਤੀ ਹੈ, ਉਹਨਾਂ ਪ੍ਰਤੀ ਜਿਹੜੇ ਸ਼ਬਦ ਹੈ, ਉਹ ਠੀਕ ਨਹੀਂ ਵਰਤੇ। ਉਹਨਾਂ ਦੇ ਜਿਹੜੇ ਸ਼ਬਦ ਹੈ, ਅਪਮਾਨ ਕਰਨ ਦੇ ਲਈ ਵਰਤੇ ਗਏ ਆ ਬਾਬਾ ਸਾਹਿਬ ਲਈ, ਜਦੋਂ ਕਿ ਬਾਬਾ ਸਾਹਿਬ ਜਿਹੜੇ ਅੰਬੇਦਕਰ ਹੈ, ਉਹ ਸਾਡੇ ਲੋਕਾਂ ਦੇ ਲਈ ਮਸੀਹਾ ਹੈ। ਅਸੀਂ ਤਾਂ ਉਹਨਾਂ ਨੂੰ ਮਸੀਹਾ ਮੰਨਦੇ ਹਾਂ, ਕਿਉਂਕਿ ਉਹਨਾਂ ਨੇ ਦੱਬੇ ਕੁਚਲੇ ਲੋਕਾਂ ਨੂੰ ਦੀ ਨਬਜ਼ ਨੂੰ ਪਛਾਣਿਆ ਤੇ ਉਹਨਾਂ ਨੂੰ ਸਮਾਨ ਅਧਿਕਾਰ ਦਿਵਾਉਣ ਦੇ ਲਈ ਕੰਮ ਕੀਤੇ, ਸੰਵਿਧਾਨ ਦਾ ਨਿਰਮਾਣ ਕੀਤਾ, ਜਿਹਦੇ ਵਿੱਚ ਸਮਾਨਤਾ ਦੀ ਗੱਲ ਕੀਤੀ ਗਈ, ਸਮਾਜਵਾਦ ਦੀ ਗੱਲ ਕੀਤੀ ਗਈ, ਧਰਮ ਨਿਰਪੇਖਤਾ ਦੀ ਗੱਲ ਕੀਤੀ ਗਈ। ਤੇ ਅਸੀਂ ਉਹਨਾਂ ਨੂੰ ਦੇਵਤਾ ਮੰਨਦੇ ਹਾਂ। ਤੇ ਉਹ ਕਹਿੰਦੇ, "ਨਹੀਂ ਜੀ, ਇਹ ਤੁਸੀਂ ਵਾਰ-ਵਾਰ ਅੰਬੇਦਕਰ, ਅੰਬੇਦਕਰ, ਅੰਬੇਦਕਰ ਲਾਈ ਆ, ਇਹ ਗਲਤ ਗੱਲ ਆ।" ਅਸੀਂ ਇਹ ਗੱਲ ਆਪਣੇ ਮੂੰਹੋਂ ਵੀ ਕਹਿਣਾ ਪਸੰਦ ਨਹੀਂ ਕਰਦੇ। ਤੇ ਭਗਵਾਨ ਦਾ ਨਾਂ, ਪਾਰਲੀਮੈਂਟ ਥੋੜ੍ਹਾ ਭਗਵਾਨ ਦਾ ਨਾਂ ਲੈਣ ਦੇ ਲਈ ਹੁੰਦੀ ਹੈ। ਭਗਵਾਨ ਦਾ ਨਾਂ ਤਾਂ ਕਿਸੇ ਮੰਦਰ 'ਚ ਜਾਂ ਘਰ ਦੇ ਵਿੱਚ ਪੂਜਾ ਦੇ ਸਥਾਨ ਤੇ ਲਿਆ ਜਾਂਦਾ। ਪਾਰਲੀਮੈਂਟ ਦੇ ਲੋਕਾਂ ਦੇ ਹੱਕਾਂ ਹਕੂਕਾਂ ਦੀ ਗੱਲ ਹੋਣੀ ਹੁੰਦੀ ਹੈ। ਤੇ ਉਹਨੂੰ ਕਿਉਂ ਚੁਭੀ ਇਹ ਗੱਲ? ਕਿਉਂਕਿ ਉਹਦੀ ਮਨਸ਼ਾ ਸਾਫ਼ ਨਹੀਂ ਸੀ। ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰਤੀ ਉਹਨਾਂ ਦੇ ਦਿਲ ਵਿੱਚ ਪਹਿਲਾਂ ਹੀ ਨਫ਼ਰਤ ਸੀ। ਦਰਅਸਲ ਇਹ ਜਿਹੜੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ, ਅਸੀਂ ਤਾਂ ਬੜੇ ਚਿਰਾਂ ਤੋਂ ਦੇਖਦੇ ਆ ਰਹੇ ਹਾਂ, ਇਹ ਲੋਕਾਂ ਦੇ ਵਿੱਚ ਨਫ਼ਰਤ ਫੈਲਾਉਣ ਦਾ ਜਿਹੜਾ ਕੰਮ ਹੈ, ਲਗਾਤਾਰ ਕਰਦੀ ਆ ਰਹੀ ਹੈ। ਇਹਨਾਂ ਦੇ ਮਨਸੂਬੇ ਹੀ ਇਹ ਨੇ ਕਿ ਇਹ ਸਮਾਜ ਨੂੰ ਪਾੜ ਕੇ ਰੱਖਿਆ ਜਾਵੇ, ਇੱਥੇ ਮੁੜ ਬ੍ਰਾਹਮਣਵਾਦੀ ਜਿਹੜੀ ਸੋਚ ਹੈ, ਉਹ ਲਾਗੂ ਕੀਤੀ ਜਾਵੇ ਤੇ ਲੋਕਾਂ ਨੂੰ ਦਬਾ ਕੇ ਰੱਖਿਆ ਜਾਵੇ, ਆਪਣੇ ਰਾਜ ਨੂੰ ਸਥਿਰ ਕੀਤਾ ਜਾਵੇ, ਲੋਕਾਂ ਨੂੰ ਇਕੱਠੇ ਨਾ ਹੋਣ ਦਿੱਤਾ ਜਾਵੇ। ਜਦੋਂ ਕਿ ਲੋਕੀ ਇਕੱਠੇ ਹੋਣਗੇ, ਲੋਕੀ ਮੂੰਹ ਤੋੜ ਕੇ ਜਵਾਬ ਦੇਣਗੇ। ਅੱਜ ਅਸੀਂ ਇਸ ਪੋਸੀ ਪਿੰਡ ਦੇ ਵਿੱਚ ਇਕੱਠੇ ਹੋ ਕੇ ਮੰਗ ਕਰਦੇ ਹਾਂ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ। ਤੇ ਇਹ ਜਿਹੜੀ ਸਰਕਾਰ ਹੈ, ਬਹੁਤੀ ਦੇਰ ਇਹ ਚੱਲਣੀ ਵੀ ਨਹੀਂ। ਲੋਕਾਂ ਦੀ ਆਕਾਂਕਸ਼ਾ ਹੈਗੀ, ਲੋਕਾਂ ਨੇ ਇਹ ਤੋੜ ਦੇਣੀ ਹੈ।